ਆ ਬੈੱਡ ਸਾਰੇ ਸੜ ਚੁੱਕੇ ਨੇ, ਬਿਲਕੁਲ ਖਤਮ ਹੋ ਚੁੱਕੇ ਨੇ। ਸੀਗਾ ਇਹਨਾਂ ਦਾ ਡਰੈਸਿੰਗ ਟੇਬਲ, ਇਹ ਵੀ ਸਾਰਾ ਖਤਮ ਹੋ ਚੁੱਕਿਆ। ਤੁਸੀਂ ਦੇਖ ਰਹੇ ਹੋ ਕਿ ਕਾਨਿਆਂ ਦੀ ਛੱਤ ਵੀ ਜਿਹੜੀ ਹੈ ਸਾਰੀ ਲਗਭਗ ਖਰਾਬ ਹੋ ਚੁੱਕੀ। ਬਾਪੂ, ਰੋਣ ਵਾਲੀ ਕੋਈ ਗੱਲ ਨਹੀਂ।
ਨਹੀਂ, ਆਉਂਗਾ ਆ ਗਿਆ, ਮਨ ਚ ਝੱਲਿਆ ਨਹੀਂ ਗਿਆ।
ਚੜ੍ਹਦੀ ਕਲਾ 'ਚ ਰਹਿਣਾ, ਠੀਕ ਹੈ। ਗੁਰੂ ਗੋਬਿੰਦ ਸਿੰਘ ਦੇ ਪੁੱਤ ਹੈਗੇ ਆ ਹਜੇ, ਕੋਈ ਨਾ ਕੋਈ ਨਿੱਤਰ ਕੇ ਆਊਗਾ। ਤੁਹਾਡੇ ਜਿੰਨੀ ਵੀ ਜ਼ਰੂਰਤਾਂ ਆ, ਜ਼ਿਆਦਾ ਨਹੀਂ ਤਾਂ ਕੁਛ ਨਾ ਕੁਛ ਜ਼ਰੂਰ ਪੂਰੀਆਂ ਕਰਕੇ ਜਾਊਗਾ। ਇਹ ਕੀ ਸੀਗੀ, ਮੱਕ?
ਮਕਈ, ਹਾਂਜੀ।
ਇਹ ਮਕਈ ਹੈ, ਇਹ ਖਾਣ ਲਈ ਰੱਖੀ ਸੀ ਬਾਪੂ? ਓਹੋ, ਸਾਰੀ ਖਰਾਬ ਹੋ ਗਈ ਹੈ।
ਤੇ ਗਰੀਬ ਬਹੁਤ ਜ਼ਿਆਦਾ, ਦਿਹਾੜੀ ਕਰਕੇ ਆਪਣਾ ਖਾਣਾ ਗੁਜ਼ਾਰਾ ਕਰਨਾ।
ਬਾਪੂ, ਗੁਰੂ ਗੋਬਿੰਦ ਸਿੰਘ ਦਾ ਪੁੱਤ ਗਰੀਬ ਨਹੀਂ ਹੈ।
ਹਾਂ।
ਤੇ ਗੁਰੂ ਰਾਮਦਾਸ ਦਾ ਲੰਗਰ ਚੱਲ ਰਿਹਾ।
ਉਹ ਛਕਣ ਡਿਆ।
ਤੇ ਗੁਰੂ ਰਾਮਦਾਸ ਜੀ ਕੀ ਪਤਾ ਕਿਸ ਵੇਲੇ ਕਿਸ ਰੂਪ 'ਚ ਆ ਕੇ ਕੀ ਕਰ ਜਾਣ। ਇਸ ਘਰ ਦਾ ਕੀ ਹਾਲਾਤ ਰਿਹਾ ਹੋਣਾ?
ਇਹ ਸਰ ਘਰ ਦਾ ਬਹੁਤ ਮਾੜਾ ਹਾਲਾਤ ਰਿਹਾ। ਇਹਦੇ ਘਰ ਦੇ ਵਿੱਚ ਨਾ 4 ਤੋਂ 5-5 ਫੁੱਟ ਪਾਣੀ ਜਿਹੜਾ ਸਰ ਚੜ੍ਹ ਚੁੱਕਾ ਸੀ। ਉਹਨਾਂ ਦਾ ਸਮਾਨ ਵੀ ਚੁੱਕਣ ਦੀ ਮਤਲਬ ਵਾਹ ਨਹੀਂ ਰਹੀ, ਸਮਾਨ ਵੀ ਵਿੱਚੇ ਉਹਨਾਂ ਦਾ ਵਿਚਾਰਿਆਂ ਦਾ ਖਰਾਬ ਹੋ ਚੁੱਕਾ ਵਾ। ਤੁਸੀਂ ਜਾ ਕੇ ਵੇਖ ਸਕਦੇ ਜੇ ਉਹਨਾਂ ਦੇ ਬੈੱਡ ਵੀ।
ਆਹ ਸਾਰਾ ਪਾਣੀ ਚੜ੍ਹਿਆ ਸੀ ਇਸ ਜਗ੍ਹਾ ਤੇ?
ਹਾਂਜੀ ਹਾਂਜੀ ਸਰ, ਇੱਥੇ 6-6 ਫੁੱਟ ਪਾਣੀ ਸੀ।
ਤੇ ਇੱਥੇ ਆਹ ਜਿੱਥੇ ਮੈਂ ਚੱਲ ਰਿਹਾ, ਮੈਂ ਆਪਣੇ ਪੈਰ ਵੀ ਦਿਖਾਵਾਂਗਾ ਤੁਹਾਨੂੰ ਕਿ ਆਹ ਪੂਰਾ ਘਾਹ ਜਿਹੜਾ ਹੈ, ਇਹਦੇ ਉੱਤੇ ਮਲੀ ਜੰਮੀ ਹੋਈ ਹੈ।
ਰੁੜ ਰੁੜ ਕੇ ਜਾਂਦੇ ਆ ਧੱਕੇ ਨਾਲ।
ਅੱਛਾ।
ਇੰਨਾ ਮਾੜਾ ਹਾਲਾਤ ਸੀ, ਇੰਨਾ ਇੰਨਾ ਪਾਣੀ ਤੇ ਪੈਰ ਇੱਥੋਂ ਨਿਕਲਦੇ ਸੀ ਧੱਕੇ ਨਾਲ।
ਪਾਣੀ ਸੀ।
ਮਾਈਆਂ ਇੱਕ ਦੂਜੇ ਫੜ ਕੇ ਤੇ ਫੇਰ ਅਸੀਂ ਘਰੇ ਗਏ ਹਾਂ।
ਲੰਘੇ ਲੰਘੇ ਨਹੀਂ ਜਾਂਦਾ।
ਬੜੇ ਵਕਤ ਨਾਲ ਨਿਆਣੇ ਖੜੇ ਕੇ
ਬੜੇ ਵਕਤਾਂ ਨਾਲ ਹੀ। ਹਾਂ, ਸਾਡਾ ਹੋ ਗਿਆ ਸਾਡਾ।
ਹੱਥ ਇੱਕ ਦੂਜੇ ਦਾ ਹੱਥ ਫੜ ਫੜ ਕੇ ਲਗਾਇਆ।
ਨਹੀਂ ਕੋਈ ਚੀਜ਼ ਰਹਿ ਗਈ, ਨਹੀਂ ਕੋਈ ਕੁਛ ਸਾਡਾ।
ਆ ਬੈੱਡ ਸਾਰੇ ਸੜ ਚੁੱਕੇ ਨੇ, ਬਿਲਕੁਲ ਖਤਮ ਹੋ ਚੁੱਕੇ ਨੇ। ਸਾਰੇ ਬੈੱਡ ਜਿਹੜੇ ਆ ਇਹ ਸੜ ਚੁੱਕੇ ਨੇ। ਆਹ ਇੱਕ ਕੋਈ ਸ਼ੀਸ਼ਾ ਸੀਗਾ ਇਹਨਾਂ ਦਾ ਡਰੈਸਿੰਗ ਟੇਬਲ, ਇਹ ਵੀ ਸਾਰਾ ਖਤਮ ਹੋ ਚੁੱਕਿਆ। ਕੋਈ ਪਲਸਤਰ ਪਹਿਲਾਂ ਹੀ ਨਹੀਂ ਸੀਗਾ ਔਰ ਉੱਤੇ ਕਾਨਿਆਂ ਦੀ ਛੱਤ ਜਿਹੜੀ ਆ ਪਾਈ ਹੋਈ ਹੈ। ਤੁਸੀਂ ਦੇਖ ਰਹੇ ਹੋ ਕਿ ਕਾਨਿਆਂ ਦੀ ਛੱਤ ਵੀ ਜਿਹੜੀ ਆ ਸਾਰੀ ਲਗਭਗ ਖਰਾਬ ਹੋ ਚੁੱਕੀ ਹੈ। ਔਰ ਇਹ ਹਾਲਾਤ ਨੇ ਇਸ ਬੇਬੇ ਬਾਪੂ ਦੇ ਘਰ ਦੇ। ਦੂਜਾ ਕਮਰਾ ਜਿਹੜਾ ਇਹਨਾਂ ਦਾ, ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਖਰਾਬ ਹੋ ਚੁੱਕਿਆ। ਕੋਈ ਚੀਜ਼, ਕੋਈ ਸਮਾਨ ਇਹਨਾਂ ਦਾ ਇੱਥੇ ਬਿਲਕੁਲ ਨਹੀਂ ਬਚਿਆ ਹੋਇਆ ਔਰ ਸਭ ਖਰਾਬ। ਬਾਪੂ, ਇਹ ਪੇਟੀ ਵੀ ਵਿੱਚ ਭਿੱਜ ਗਈ ਸੀਗੀ?
ਇਹ ਹੁਣ ਸੁਕਾ ਕੇ ਰੱਖੀ ਹੈ ਅੰਦਰ।
ਖਰਾਬ ਹੋ ਗਈ ਸੀ ਸਾਰੀ ਪੇਟੀ?
ਖਰਾਬ ਹੋ ਗਈ ਸਾਰੀ।
ਤੇ
ਅਸੀਂ ਆਪਣੇ ਆਪ ਇੰਨਾ ਖਰਚਾ ਨਹੀਂ ਕਰ ਸਕਦੇ ਜਿੰਨਾ ਸਾਡਾ ਨੁਕਸਾਨ ਹੋ ਗਿਆ। ਸਾਡੀ ਹੈਲਪ ਕੀਤੀ ਜਾਏ।
ਕਿਹਦੇ ਕੋਲੋਂ ਮੰਗ ਕਰਦੇ ਹੋ, ਸਰਕਾਰ ਤੋਂ?
ਅਸੀਂ ਤੇ ਭਰਾਵਾਂ ਤੋਂ ਕਰਨਾ, ਸਰਕਾਰ ਨੇ ਸਾਨੂੰ ਕੋਈ ਦੇਣਾ। ਪਰ ਬਾਕੀ ਸਰਕਾਰ ਅੱਗੇ ਵੀ ਬੜੀ ਮਿਹਰਬਾਨੀ ਜੇ ਦੇ ਜਾਣ ਥੋੜ੍ਹਾ ਬਹੁਤਾ ਤੇ ਚਲੋ ਉਹ ਵੀ ਕਰ ਦੇਣ।
ਸਰਕਾਰੀ ਬੰਦਾ ਹੀ ਨਹੀਂ ਅਜੇ ਤੱਕ ਕੋਈ ਪਹੁੰਚਿਆ ਇੱਥੇ।
ਤੇ ਇਸ ਤੋਂ ਪਹਿਲਾਂ ਕੋਈ ਆਇਆ ਇੱਥੇ?
ਨਹੀਂ ਜੀ, ਕੋਈ ਨਹੀਂ ਆਇਆ।
ਇਸ ਪਿੰਡ 'ਚ ਕੋਈ ਵੀ ਨਹੀਂ ਆਇਆ?
ਨਾ, ਆਇਆ ਨੂੰ ਸਾਰਾ ਹੀ ਨੁਕਸਾਨ ਹੀ ਨੁਕਸਾਨ ਹੈ, ਕੋਈ ਇੱਧਰ ਨਹੀਂ ਵੜਿਆ।
ਤੇ ਹੁਣ ਕਿੱਦਾਂ ਚੱਲੇਗਾ ਅੱਗੇ? ਕੋਈ ਆਪਣਾ ਕੋਈ ਜ਼ਿੰਮੇਵਾਰੀ ਹੈਗੀ ਆ?
ਕੋਈ ਸਾਡੀ ਜ਼ਿੰਮੇਵਾਰੀ ਨਹੀਂ।
ਕੋਈ ਨਹੀਂ ਗੀ।
ਕਦੀ 200 ਰੁਪਈਆ ਦਿਹਾੜੀ ਆ ਜਾਂਦੀ, ਕਦੀ 300 ਆ ਜਾਂਦੀ, ਉਹੀ ਸਾਡਾ ਡੰਗ ਦਵਾ।
ਤੇ ਹੁਣ ਅੱਗੇ ਕਿੱਦਾਂ ਚੱਲੇਗਾ ਫਿਰ?
ਅੱਗੇ ਹੁਣ ਮਿਹਰਬਾਨੀ ਕਰਕੇ ਸਾਡੀ ਹੈਲਪ ਕੀਤੀ ਜਾਵੇ।
ਕੀ ਅਪੀਲ ਕਰਦੇ ਹੋ?
ਅਪੀਲ ਸਾਨੂੰ ਕੋਈ ਸਾਡੇ ਛੱਤਾਂ ਜਿਹੜੀਆਂ ਨੇ ਕੋਈ ਪੱਕੀਆਂ ਕਰ ਦਿਓ, ਕੋਈ ਰਜਾਈਆਂ ਰਜੂਈਆਂ ਵਾਸਤੇ, ਬਿਸਤਰਿਆਂ ਵਾਸਤੇ ਕੋਈ ਸਾਡੀ ਹੈਲਪ ਕਰ ਦਿਓ। ਬਾਕੀ ਮਿਹਨਤ ਤਾਂ ਕਰਕੇ ਖਾਣੀ ਖਾਣੀ, ਰਜਾਈਆਂ ਤੇ ਸਿਆਲ ਚ ਲੈਣ ਲਈ ਕੋਈ ਲੀੜਾ।
ਸਭ ਖਤਮ ਹੋ ਚੁੱਕਿਆ। ਸਾਰਾ ਹੀ ਸਮਾਨ ਜਿਹੜਾ ਆ ਤੁਸੀਂ ਦਿਖਾ ਦਿਓ ਆ, ਇਹਨਾਂ ਦੇ ਬਿਸਤਰੇ ਸਾਰੇ ਸਾਰੇ ਖਰਾਬ ਹੋ ਚੁੱਕੇ ਆ, ਇਹ
ਹਾਂ
ਆਹ ਫਰਿੱਜ ਵੀ ਭਿੱਜ ਗਈ।
ਹੁਣ ਰੱਖਣ ਜੋਗੇ ਤਾਂ ਰਹੇ ਨਹੀਂ। ਮੈਂ ਕਹੂੰਗਾ ਵੀਰ ਨੂੰ ਆ ਵੀ ਦਿਖਾ ਦਿਓ ਆ ਸਾਰਾ। ਆ ਵੇਖੋ ਇਹਨਾਂ ਦਾ ਹਾਲ, ਆ ਵੇਖੋ, ਆ ਹਜੇ ਤੱਕ ਭਿੱਜੇ ਪਏ ਆ।
ਹਾਂ ਹਾਲ ਹੀ।
ਨੇੜੇ ਆ ਜਾ ਮੇਰਾ ਵੀਰ।
ਹਾਂ,
ਆ ਵੇਖੋ, ਬਿਲਕੁਲ ਹੀ ਭਿੱਜੇ ਪਏ ਆ, ਮੇਰੇ ਤੋਂ ਤਾਂ ਚੱਕਿਆ ਵੀ ਨਹੀਂ ਜਾ ਰਿਹਾ, ਪੂਰੇ ਗਿੱਲੇ ਆ ਹਜੇ ਹੈ।
ਉਦੋਂ ਕੇ ਬਾਹਰ ਕੱਢੇ ਨੇ ਉਤਰੇ।
ਤੇ ਆ ਸਾਰਾ ਸਮਾਨ ਬੇਬੇ ਬਾਪੂ ਦਾ ਖਰਾਬ ਹੋ। ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਪਾਣੀ ਆ ਗਿਆ?
ਤੇ ਹਜੇ
ਪਾਣੀ ਤਾਂ ਸਾਨੂੰ ਸਰਪੰਚ ਸਾਹਿਬ ਜੀ ਉਹਨਾਂ ਨੇ ਕੱਢਿਆ, ਸਾਨੂੰ ਤਾਂ ਪਤਾ ਹੀ ਨਹੀਂ ਪਾਣੀ ਆਇਆ ਉਦੋਂ ਪਾਣੀ
ਸਰਪੰਚ ਹੋਣਾ ਕੱਢਿਆ ਸਾਨੂੰ ਆਣ।
ਅਸੀਂ 4 ਵਜੇ ਆਏ ਇਹਨਾਂ ਕੋਲ ਮਨੇਰੇ,
ਕੱਢਿਆ।
ਕਿੰਨੀ ਤਰੀਕ ਨੂੰ?
ਦਿਨੇ 4 ਵਜੇ।
30 ਤਰੀਕ ਹੀ ਮੇਰੇ ਵਾਲੀ, 30 ਤਰੀਕ ਹੈ, 30 ਤਰੀਕ ਤੇ ਆਇਆ ਪਾਣੀ।
30 ਤਰੀਕ ਨੂੰ।
ਤੇ ਅਸੀਂ ਆਖਿਆ ਵੀ ਉੱਠ ਕੇ ਨਹੀਂ ਆਏ, ਮੰਜਿਆਂ ਤੇ ਪਏ। ਇਹਨਾਂ ਨੂੰ ਉਠਾਇਆ, ਫਿਰ ਭੱਜ ਕੇ ਗਏ। ਉਹਨਾਂ ਕੋਲ ਫੜਿਆ ਕੱਢਿਆ ਕੁੱਢਿਆ ਨੂੰ, ਉਸ ਤਰ੍ਹਾਂ
ਕੱਢਿਆ
ਉਹ ਤਾਂ ਆਪਣੀ ਜਾਨ ਬਚਾ ਕੇ ਭੱਜ ਗਏ।
ਭੱਜਣਾ ਹੀ ਪਿਆ ਇਹਨਾਂ ਨੂੰ।
ਸਮਾਨ ਕੱਢਿਆ ਹੀ ਨਹੀਂ ਕੋਈ?
ਕੱਢੇ ਕੋਈ ਚੀਜ਼ ਨਹੀਂ।
ਕੋਈ ਚੀਜ਼ ਨਹੀਂ ਕੱਢੀ, ਮੰਜੇ ਵੀ ਨਹੀਂ ਖੜੇ ਤੇ ਉੱਥੇ ਰਹੇ ਸਾਡੇ ਕੋਲ 10-12 ਦਿਨ ਸਾਡੇ ਕੋਲ ਰਹੇ।
ਦਾਣਿਆਂ ਦਾ ਭੜੋਲਾ ਵਾ।
ਮਹਾਂ ਨਾ ਭੱਜ ਗਏ ਜੇ ਹੋਰ ਕੇ ਨਾ ਇਹਨਾਂ ਉਠਾਉਂਦੇ ਭਾਵੇਂ ਰੁੜ ਜਾਂਦੇ।
ਬਾਪੂ, ਰੋਣ ਵਾਲੀ ਕੋਈ ਗੱਲ ਨਹੀਂ ਹੈ, ਠੀਕ ਹੈ?
ਨਹੀਂ ਆਹੋ, ਆ ਗਿਆ ਮਨ ਚ ਝੱਲਿਆ ਨਹੀਂ ਗਿਆ।
ਚੜ੍ਹਦੀ ਕਲਾ 'ਚ ਰਹਿਣਾ, ਠੀਕ ਹੈ?
ਠੀਕ ਹੈ ਜੀ।
ਕੋਈ ਗੱਲ।
ਗੁਰੂ ਗੋਬਿੰਦ ਸਿੰਘ ਦੇ ਪੁੱਤ ਹੈਗੇ ਆ ਹਜੇ, ਕੋਈ ਨਾ ਕੋਈ ਨਿੱਤਰ ਕੇ ਆਊਗਾ। ਤੁਹਾਡੇ ਜਿੰਨੀ ਵੀ ਜ਼ਰੂਰਤਾਂ ਆ, ਜ਼ਿਆਦਾ ਨਹੀਂ ਤਾਂ ਕੁਛ ਨਾ ਕੁਛ ਜ਼ਰੂਰ ਪੂਰੀਆਂ ਕਰ।
ਪਿੰਡ ਡੱਬਰਾਂ ਤੋਂ ਆ ਤੇ ਗਰੀਬ ਬਹੁਤ ਜ਼ਿਆਦਾ, ਦਿਹਾੜੀ ਕਰਕੇ ਆਪਣਾ ਖਾਣਾ ਗੁਜ਼ਾਰਾ ਕਰਨਾ।
ਬਾਪੂ, ਗੁਰੂ ਗੋਬਿੰਦ ਸਿੰਘ ਦਾ ਪੁੱਤ ਗਰੀਬ ਨਹੀਂ ਹੈ।
ਹਾਂ,
ਤੇ ਗੁਰੂ ਰਾਮਦਾਸ ਦਾ ਲੰਗਰ ਚੱਲ ਰਿਹਾ ਤੇ ਗੁਰੂ ਰਾਮਦਾਸ ਜੀ ਕੀ ਪਤਾ ਕਿਸ ਵੇਲੇ ਕਿਸ ਰੂਪ 'ਚ ਆ ਕੇ ਕੀ ਕਰ ਜਾਣ।
ਉਹ ਛਕਣ ਡਿਆ। ਸਹੀ ਆ।
ਅਰਦਾਸ ਕਰਾਂਗੇ ਅਸੀਂ ਵੀ, ਤੁਸੀਂ ਵੀ ਅਰਦਾਸ ਕਰੋ ਤੇ ਅਪੀਲ ਵੀ ਕਰਦੇ ਹਾਂ ਕਿ ਇਹ ਬੇਬੇ ਬਾਪੂ ਦਾ ਇਹ ਘਰ, ਇਹਨਾਂ ਦੀ ਮੰਗ ਆ ਕਿ ਇਹਨਾਂ ਨੂੰ ਜੋ ਇਹਨਾਂ ਦਾ ਨੁਕਸਾਨ ਹੋਇਆ, ਜੇ ਤਾਂ ਸਰਕਾਰ ਪੂਰਾ ਕਰ ਦੇਵੇ, ਨਹੀਂ ਤਾਂ ਕੋਈ ਗੁਰੂ ਰਾਮਦਾਸ ਜੀ ਦੇ ਜਿਹੜੇ ਚਲਾਏ ਹੋਏ ਲੰਗਰ ਨੇ ਉਹਨਾਂ ਦੇ ਵਿੱਚੋਂ ਕੋਈ ਨਿੱਤਰ ਕੇ ਸਾਹਮਣੇ ਆਵੇ ਤੇ ਇਹਨਾਂ ਦੀ ਬਾਂਹ ਫੜੇ ਤਾਂ ਕਿ ਇਹਨਾਂ ਦਾ ਆਉਣ ਵਾਲਾ ਜਿਹੜਾ ਸਮਾਂ ਆ ਉਹ ਸੁਖੱਲਾ ਹੋ ਸਕੇ। ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਸੰਸਥਾ, ਕੋਈ ਨਾ ਕੋਈ ਗੁਰੂ ਦਾ ਪੁੱਤ ਨਿੱਤਰ ਕੇ ਸਾਹਮਣੇ ਆਵੇਗਾ ਔਰ ਇਸ ਬਾਪੂ ਦੀ ਬਾਂਹ ਜਿਹੜੀ ਹੈ ਉਹ ਜ਼ਰੂਰ ਫੜੇਗਾ। ਠੀਕ ਹੈ ਬਾਪੂ ਜੀ?
ਠੀਕ ਹੈ ਜੀ।
AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਇਸ ਵੇਲੇ ਅਸੀਂ ਪਹੁੰਚੇ ਹਾਂ ਅਜਨਾਲੇ ਦੇ ਇੱਕ ਪਿੰਡ ਡੱਬਰ ਵਿਖੇ, ਜਿੱਥੇ ਕਿ ਇਹ ਪਿੰਡ ਪਿਛਲੇ ਦਿਨੀ ਚਾਰੋਂ ਪਾਸੇ ਪਾਣੀ ਦੇ ਨਾਲ ਘਿਰਿਆ ਹੋਇਆ ਸੀ। ਰਾਵੀ ਨੇ ਇਸ ਪਿੰਡ ਨੂੰ ਵੀ ਬਾਕੀ ਪਿੰਡਾਂ ਵਾਂਗੂ ਘੇਰਾ ਪਾਇਆ ਹੋਇਆ ਸੀ। ਇਸ ਵੇਲੇ ਜਿਸ ਘਰ ਦੇ ਵਿੱਚ ਮੈਂ ਖੜਾ ਹਾਂ, ਥੋੜੀ ਦੇਰ ਪਹਿਲਾਂ ਮੈਂ ਬੇਬੇ ਬਾਪੂ ਜੀ ਨੂੰ ਮਿਲ ਕੇ ਗਿਆ। ਬੇਬੇ ਬਾਪੂ ਨੇ ਜੋ ਮੈਨੂੰ ਆਪਣੇ ਘਰ ਦੇ ਹਾਲਾਤ ਦੱਸੇ ਤਾਂ ਮੇਰੇ ਤੋਂ ਰਿਹਾ ਨਹੀਂ ਗਿਆ। ਟੀਮ ਜੰਮੂ ਕਸ਼ਮੀਰ ਤੋਂ unitedsikhs ਅਤੇ ਗੁਰੂ ਨਾਨਕ ਲੰਗਰ ਮਿਸ਼ਨ ਦੀ ਆਈ ਹੋਈ ਸੀ ਅਤੇ ਨਾਲ ਹੀ ਨੈਸ਼ਨਲ ਹਸਪੀਟਲ ਦੇ ਡਾਕਟਰ ਹਰਬਿੰਦਰ ਸਿੰਘ ਜੀ ਵੀ ਇੱਥੇ ਪਹੁੰਚੇ ਹੋਏ ਸੀ ਮੈਡੀਕਲ ਕੈਂਪ ਦੇ ਲਈ। ਤਾਂ ਉੱਥੇ ਦੇ ਜੋ ਐਕਸ ਸਰਪੰਚ ਸੀਗੇ, ਉਹਨਾਂ ਦੇ ਨਾਲ ਮੇਰੀ ਗੱਲਬਾਤ ਹੋਈ ਤਾਂ ਉਹ ਮੈਨੂੰ ਇਸ ਘਰ ਦੇ ਵਿੱਚ ਲੈ ਕੇ ਆਏ। ਜਦ ਮੈਂ ਇਸ ਘਰ ਦੇ ਵਿੱਚ ਵੜਿਆ ਤਾਂ ਮੈਨੂੰ ਇਸ ਜਗ੍ਹਾ ਦੇ ਵਿੱਚ ਘਰ ਵਾਲੀ ਕੋਈ ਚੀਜ਼ ਦਿਖਾਈ ਨਹੀਂ ਦਿੱਤੀ। ਤਾਂ ਮੇਰੀ ਬੇਬੇ ਬਾਪੂ ਜੀ ਦੇ ਨਾਲ ਗੱਲਬਾਤ ਹੋਈ। ਫਿਰ ਤੋਂ ਇੱਕ ਵਾਰ ਮੈਂ ਤੁਹਾਡੀ ਉਹਨਾਂ ਦੇ ਨਾਲ ਗੱਲਬਾਤ ਜ਼ਰੂਰ ਕਰਵਾਵਾਂਗਾ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜੀ ਦੇਰ ਪਹਿਲਾਂ ਤੁਹਾਡੀ ਮੇਰੀ ਗੱਲਬਾਤ ਹੋਈ।
ਆ ਥੋੜੀ ਦੇਰ ਪਹਿਲਾਂ ਤੁਸੀਂ ਆਏ ਸੀ ਇੱਥੇ।
ਮੈਂ ਕੁਝ ਕਿਹਾ ਸੀ, ਗੁਰੂ ਰਾਮਦਾਸ ਜੀ ਦੇ ਦਰ ਤੋਂ ਇਹ ਟੀਮ, ਤੁਹਾਡੀ ਅਰਦਾਸ ਕਬੂਲ ਹੋ ਗਈ।
ਹੁਣ ਮੈਂ ਕੀ ਕਹਿ ਸਕਦਾ, ਗੁਰੂ ਰਾਮਦਾਸ ਭੇਜੇਗਾ। ਹਾਂ ਹਾਂਜੀ।
ਇਹ ਟੀਮ ਤੁਹਾਡੇ ਕੋਲ ਵਾਰਿਸ ਪੰਜਾਬ ਦੇ ਪਹੁੰਚ ਚੁੱਕੀ ਹੈ। ਵੀਰ ਸਰਬਜੀਤ ਸਿੰਘ ਜੀ ਵੀ ਇੱਥੇ ਆਏ ਹੋਏ ਨੇ। ਮੈਨੂੰ ਲੱਗਦਾ ਹੈ ਕਿ ਜਿਵੇਂ ਗੁਰੂ ਨਾਨਕ ਲੰਗਰ ਮਿਸ਼ਨ ਜੰਮੂ ਦੇ ਵਿੱਚ ਲੈਂਟਰ ਦੀ ਸੇਵਾ ਖਾਸ ਕਰਕੇ ਕਰਦਾ ਹੈ, ਤੋ ਉਮੀਦ ਕਰਦੇ ਹਾਂ ਕਿ ਵਾਰਿਸ ਪੰਜਾਬ ਦੇ, ਕਿਉਂਕਿ ਇਹ ਪੰਜਾਬ ਦੇ ਵਾਰਿਸ ਨੇ, ਜੇ ਪੰਜਾਬ ਦੇ ਵਾਰਿਸ ਨੇ ਤੇ ਆਪਣੇ ਬੇਬੇ ਤੇ ਬਾਪੂਆਂ ਦੀ ਸਾਂਭ ਸੰਭਾਲ ਜ਼ਰੂਰ ਕਰਨਗੇ। ਵੀਰ ਸਰਬਜੀਤ ਸਿੰਘ ਜੀ ਵਾਰਿਸ ਪੰਜਾਬ ਦੇ ਸਾਡੇ ਨਾਲ ਜੁੜੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀਓ।
ਬੇਬੇ ਬਾਪੂ ਜੀ ਨੂੰ ਮੈਂ ਮਿਲ ਕੇ ਗਿਆ, ਇਹਨਾਂ ਤੋਂ ਮੇਰੇ ਨਾਲ ਮਤਲਬ ਰੋਂਦੇ ਹੋਏ ਗੱਲਬਾਤ ਇਹਨਾਂ ਨੇ ਕੀਤੀ, ਤਾਂ ਮੈਂ ਵੀਡੀਓ ਬਣਾ ਰਿਹਾ ਸੀ, ਪਰ ਅਸੀਂ ਥੋੜ੍ਹੀ ਦੇਰ ਪਹਿਲਾਂ ਬੇਬੇ ਬਾਪੂ ਜੀ ਦੇ ਨਾਲ ਗੱਲ ਕਰ ਰਹੇ ਸੀ ਤਾਂ ਬਾਪੂ ਜੀ ਨੂੰ ਮੈਂ ਕਿਹਾ ਕਿ ਗੁਰੂ ਰਾਮਦਾਸ ਦੇ ਪੁੱਤ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਪਹੁੰਚ ਜਾਣਗੇ ਛੇਤੀ ਹੀ।
ਜੀ ਬਿਲਕੁਲ।
ਉਹ ਮੈਂ ਵੀਡੀਓ ਹਜੇ ਚਲਾਈ ਨਹੀਂ ਹੈ, ਪਰ ਮੇਰੇ ਖਿਆਲ 'ਚ ਉਸ ਤੋਂ ਪਹਿਲਾਂ ਹੀ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵੀਰ ਤੁਸੀਂ ਆਪ ਇੱਥੇ ਪਹੁੰਚ ਚੁੱਕੇ ਹੋ। ਕੀ ਕਹਿਣਾ ਚਾਹੋਗੇ? ਕਿਆ ਤੁਹਾਨੂੰ ਗੁਰੂ ਰਾਮਦਾਸ ਜੀ ਨੇ ਹੀ ਭੇਜਿਆ?
ਵਾਹਿਗੁਰੂ ਜੀ, ਇਹ ਜਿਹੜੇ ਸ਼ਬਦ ਵਾ ਨਾ, ਇਹਨਾਂ ਨੂੰ ਮੈਂ ਬਿਆਨ ਨਹੀਂ ਕਰ ਸਕਦਾ। ਜਿਸ ਦਿਨ ਪਿੰਡ ਰਿਆੜ ਦੇ ਵਿੱਚ ਮੈਂ 2 ਤਰੀਕ ਨੂੰ ਸਰਵੇ ਕਰਕੇ ਗਿਆ ਤੇ ਅੱਗੋਂ ਦੇ ਹਾਲਾਤ ਆਲੇ ਦੁਆਲੇ ਦੇ ਦੇਖ ਕੇ ਗਿਆ ਤੇ ਬਹੁਤ ਜ਼ਿਆਦਾ ਬੁਰੇ ਸੀ, ਸਾਰੀਆਂ ਸਾਈਡਾਂ ਤੇ ਪਾਣੀ, ਤੇ ਅਸੀਂ ਕਿਸ਼ਤੀ ਲੈ ਕੇ ਕੁਛ ਇਲਾਕਿਆਂ ਦੇ ਵਿੱਚ ਗਏ ਕਿ ਕਿਸ਼ਤੀ ਰਾਹੀਂ ਸਾਨੂੰ ਵੇਖਣਾ ਪਿਆ।
ਹੂੰ ਹੂੰ ਹੂੰ
ਹਰ ਤਰਫ ਐਉਂ ਲੱਗ ਰਿਹਾ ਕਿ ਜਿਵੇਂ ਕੋਈ ਸਮੁੰਦਰ ਵਾ, ਇੱਥੇ ਕੋਈ ਵੱਸਦਾ ਨਹੀਂ ਹੋਊਗਾ।
ਬਿਲਕੁਲ।
ਤੇ ਉਸ ਵਕਤ ਅਸੀਂ ਕਰੀਬ, ਮੈਂ ਦੱਸਦਾ ਵੀ ਹਾਂ ਕਿ ਕੈਂਪ ਦੇ ਵਿੱਚ 15,000 ਦਾ ਸਮਾਨ ਲੈ ਕੇ ਤੇ ਉੱਥੇ ਅਸੀਂ ਬੈਠ ਗਏ ਕਿ ਇਹ ਸਮਾਨ ਅਸੀਂ ਵੰਡਦੇ ਹਾਂ ਤੇ ਹੌਲੀ ਹੌਲੀ ਸੰਗਤ ਆਪਣੇ ਆਪ ਲੈ ਕੇ ਆਊਗੀ।
ਹੂੰ
ਤੇ ਅੱਜ ਪਤਾ ਨਹੀਂ ਕਿੰਨਿਆਂ ਲੱਖਾਂ ਦਾ ਤੇ ਕਿੰਨਾ ਕੁਛ ਉਸ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਭੇਜਿਆ।
ਬਿਲਕੁਲ।
ਅਰਦਾਸ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਹੀ ਹੁੰਦੀ ਆ।
ਸੋ ਤੁਸੀਂ ਵੀ ਆਖਿਆ, ਤੁਸੀਂ ਅਜੇ ਵੀਡੀਓ ਨਹੀਂ ਚਲਾਈ ਹੈ ਨਾ, ਤੁਸੀਂ ਇਹ ਗੱਲ ਕਹੀ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਭੇਜਣਗੇ, ਤਾਂ ਆਹ ਜਿਹੜੀ ਟੀਮ ਆ, ਆਹ ਜਿਹੜੇ ਕਾਰਜ ਆ, ਇਸ ਗੁਰੂ ਰਾਮਦਾਸ ਪਾਤਸ਼ਾਹ ਜੀ ਹੀ ਲੈ ਕੇ ਆਏ ਆ। ਸੋ ਗੁਰੂ ਰਾਮਦਾਸ ਪਾਤਸ਼ਾਹ ਜੀ ਹੀ ਜਿਹੜੇ ਹੈਗੇ ਆ, ਇਹ ਕਾਰਜ ਸੰਪੂਰਨ ਕਰਨਗੇ। ਇਹ ਸਾਡੇ ਬੇਬੇ ਬਾਪੂ ਨੇ ਤੇ ਬੇਬੇ ਬਾਪੂ ਦੀ ਸੰਭਾਲ ਉਹਨਾਂ ਦੇ ਸਪੁੱਤ ਕਰਦੇ ਹੁੰਦੇ ਆ।
ਮੈਂ ਬੇਬੇ ਬਾਪੂ ਜੀ, ਬਾਪੂ ਜੀ, ਤੁਹਾਨੂੰ ਮੈਂ ਕਿਹਾ ਸੀ ਕਿ ਮੱਛਰਾਂ ਵਾਸਤੇ ਮਸ਼ੀਨ ਵੀ ਗੁਰੂ ਰਾਮਦਾਸ ਭੇਜ ਦੇਣਗੇ।
ਹਾਂਜੀ, ਹਾਂਜੀ।
ਤਾਂ ਕੀ ਲੱਗਦਾ ਹੁਣ?
ਆ ਗਈ ਜੀ, ਪਹੁੰਚ ਗਈ ਹੈ।
ਪਹੁੰਚ ਗਈ?
ਹਾਂਜੀ।
ਕਿੰਨੀ ਦੇਰ ਪਹਿਲਾਂ ਅਸੀਂ ਆਏ ਸੀ?
ਇਹ ਅਜੇ ਅੱਧਾ ਘੰਟਾ ਵੀ ਨਹੀਂ ਹੋਇਆ ਇਹ ਗੱਲ ਨੂੰ।
ਤੇ ਅੱਧਾ ਘੰਟੇ ਦੇ ਵਿੱਚ ਹੀ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰਤੀ। ਸੋ ਤੇ ਮੇਰੇ ਖਿਆਲ 'ਚ ਸਾਨੂੰ ਸਾਰਿਆਂ ਨੂੰ ਉਹਦੇ ਤੇ ਹੀ ਵਿਸ਼ਵਾਸ ਰੱਖਣਾ ਚਾਹੀਦਾ। ਤੇ ਕਿਵੇਂ ਦੇਖਦੇ ਹੋ ਕਿ ਹੁਣ ਮੇਰੇ ਖਿਆਲ 'ਚ ਬੇਬੇ ਬਾਪੂ ਜੀ ਦੀ ਅਗਰ ਅਸੀਂ ਗੱਲ ਕਰੀਏ, ਇਹਨਾਂ ਦਾ ਲੈਂਟਰ ਜਿਹੜਾ ਕਾਨਿਆਂ ਦਾ ਪਿਆ ਹੋਇਆ, ਤੁਸੀਂ ਵੇਖਿਆ ਹੋਣਾ ਅੰਦਰ, ਜੇ ਕਹੋ ਤਾਂ ਆਪਾਂ ਚੱਲ ਕੇ ਵੇਖ ਲਈਏ ਇੱਕ ਵਾਰ ਫੇਰ।
ਬਿਲਕੁਲ ਜੀ, ਅਸੀਂ ਵੇਖਿਆ ਤੇ ਤੁਸੀਂ ਵੀ ਵਿਖਾ ਦੇਣਾ ਇਸ ਚੈਨਲ ਰਾਹੀਂ।
ਜੀ, ਜੀ।
ਤਾਂ ਇਹ ਦੇਖੋ ਜੀ, ਮੈਂ ਬੜਾ ਜ਼ਿਆਦਾ ਕੰਮ ਕਰ ਰਿਹਾ ਸੀ ਤੇ ਤਾਲਮਪੁਰਾ ਸਾਹਿਬ ਮੇਰੇ ਕੋਲ ਆਏ, ਕੁਝ ਜ਼ਰੂਰੀ ਮੀਟਿੰਗਾਂ ਤੋਂ ਇਹ ਆਏ ਤੇ ਇੱਕਦਮ ਅਚਾਨਕ ਫੁਰਨਾ ਇਹ ਬਣਿਆ ਮਨ ਦੇ ਵਿੱਚ ਕਿ ਤਾਲਮਪੁਰਾ ਸਾਹਿਬ ਚਲੋ ਆਪਣਾ ਕੈਂਪ ਲੱਗਾ ਹੋਇਆ ਤੇ ਉਸ ਪਿੰਡ ਦੇ ਵਿੱਚ ਪਹੁੰਚਦੇ ਹਾਂ।
ਬਿਲਕੁਲ।
ਤਾਲਮਪੁਰਾ ਸਾਹਿਬ ਵੀ ਇਸ ਚੀਜ਼ ਤੇ ਦੱਸਣਗੇ ਤੁਹਾਨੂੰ ਕਿ ਕੋਈ ਸਾਡਾ ਪਲਾਨ ਨਹੀਂ ਸੀ ਇਸ ਪਿੰਡ ਤੇ ਆਉਣ ਵਾਸਤੇ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਅਚਾਨਕ ਬੈਠੇ ਬੈਠੇ ਆ ਗੱਲ ਕਰਦੇ ਕਰਦੇ ਹੀ ਆਖਿਆ ਕਿ ਜੀ ਕੈਂਪ ਲੱਗਾ ਉੱਥੇ ਤੇ ਕਿਸੇ ਵੀ ਕੈਂਪ ਤੇ ਸਾਡੇ ਤੋਂ ਜਾਇਆ ਨਹੀਂ ਗਿਆ ਤੇ ਜਲਦੀ ਤੋਂ ਜਲਦੀ ਉਸ ਕੈਂਪ ਦੇ ਵਿੱਚ ਚੱਲੀਏ। ਸੋ ਅਸੀਂ ਅੱਧਾ ਕੁ ਘੰਟਾ ਹੋਇਆ ਹੋਊਗਾ ਸਾਨੂੰ ਇਹ ਆਪਸ 'ਚ ਗੱਲਬਾਤ ਕੀਤਿਆਂ ਨੂੰ, ਤੇ ਸ਼ਾਇਦ ਹੋ ਸਕਦਾ ਕਿ ਗੁਰੂ ਰਾਮਦਾਸ, ਇਹ ਕਲਾ ਕਹਿੰਦੇ ਹੁੰਦੇ ਨਾ, ਕਲਾ ਵਰਤਣੀ।
ਕਲਾ ਵਰਤ ਗਈ ਜੀ।
ਇਹ ਕਲਾ ਹੋਏ ਵਰਤਦੀ ਹੈ। ਤੇ ਤੁਸੀਂ ਇੱਥੇ ਬਾਪੂ ਜੀ ਹੋਣਾਂ ਨਾਲ ਗੱਲ ਕਰ ਰਹੇ ਸੀ, ਤੁਹਾਨੂੰ ਦਿਲ ਤੋਂ ਦਰਦ ਸੀ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੁਹਾਨੂੰ ਭੇਜਿਆ ਇਹਨਾਂ ਦੇ ਕੋਲ, ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਨੈਟਵਰਕ ਬੜਾ ਤੇਜ਼ ਆ, ਉਹਨਾਂ ਨੇ ਉਸੇ ਵਕਤ ਜਿਹੜਾ ਸੀ ਸਾਨੂੰ ਰਿੰਗ ਦੇਤੀ ਤੇ ਅਸੀਂ ਤੁਹਾਡੇ ਕੋਲ ਪਹੁੰਚ ਗਏ। ਗੁਰੂ ਪਾਤਸ਼ਾਹ ਕਿਰਪਾ ਕਰਨਗੇ, ਸਾਰੀਆਂ ਸੇਵਾਵਾਂ ਦੇਣਗੇ। ਤੇ ਹੁਣ ਇੱਕ ਹੋਰ ਵੀ ਅਸੀਂ ਵੱਡੀ ਸੇਵਾ ਜਿਹੜੀ ਕਿ ਤਾਲਮਪੁਰਾ ਸਾਹਿਬ ਤੁਹਾਨੂੰ ਕਹਿ ਹੀ ਚੁੱਕੇ ਨੇ ਕਿ ਇੱਕ ਟੈਂਪਰੇਰੀ ਸ਼ੈਲਟਰ ਜਿਹੜਾ ਅਸੀਂ ਬਹੁਤ ਜਲਦੀ ਹੋ ਸਕਦਾ ਕਿ ਕੱਲ੍ਹ ਹੀ ਇੱਥੇ ਲਗਾ ਦਿੱਤਾ ਜਾਵੇ।
ਵਾਹ ਜੀ ਵਾਹ।
ਤੇ ਉਸ ਤੋਂ ਇਲਾਵਾ ਵੀ ਇੱਕ ਵੱਡੀ ਸੇਵਾਵਾਂ ਮੈਂ ਤਾਲਮਪੁਰਾ ਸਾਹਿਬ ਜੀ ਨੂੰ ਆਪ ਹੀ ਕਹਾਂਗੇ ਕਿ ਇੱਕ ਅਸੀਂ ਸੇਵਾਵਾਂ ਦੇ ਰਹੇ ਹਾਂ, ਉਹ ਵੀ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਆ। ਉਹ ਦੇਖੋ ਜੀ, ਆਪਾਂ ਗੱਲ ਕਰ ਰਹੇ ਹਾਂ, ਅਜੇ ਸਾਡੀ ਟੀਮ 'ਚ ਕੋਈ ਗੱਲ ਨਹੀਂ ਹੋਈ, ਪਰ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਸਿਗਨਲ ਦਿੱਤਾ ਹੈ ਤੇ ਉਹ ਤਾਲਮਪੁਰਾ ਸਾਹਿਬ ਆਪ ਜੀ ਨੂੰ ਖੁਦ ਹੀ ਦੱਸਣਗੇ ਕਿ ਉਹ ਹੁਣੇ ਹੁਣੇ
ਸਿਗਨਲ ਵੀਰ ਜੀ, ਸਿਗਨਲ ਜਿਹੜਾ ਆ ਉਹ ਫੁੱਲ ਆ ਇਸ ਵੇਲੇ। ਤੇ ਮੈਂ ਭਾਈ ਸਾਹਿਬ ਕੀ ਕਹੋਗੇ ਅੱਜ ਜੋ ਤੁਸੀਂ ਇਹ ਵਰਤਾਰਾ ਹੀ ਆ, ਮੈਨੂੰ ਤਾਂ ਵਰਤਾਰਾ ਲੱਗਣ ਡਿਆ, ਐਵੇਂ ਨਹੀਂ ਕੋਈ ਇੰਨੀ ਛੇਤੀ ਇੱਥੇ ਪਹੁੰਚ ਜਾਂਦਾ। ਹਜੇ ਮੇਰੇ ਤਾਂ ਦਿਮਾਗ 'ਚ ਨਹੀਂ ਸੀਗਾ, ਮੇਰੀਆਂ ਤਾਂ ਆਪ ਅੱਖਾਂ ਭਰੀਆਂ ਹੋਈਆਂ ਸੀ ਜਦ ਮੈਂ ਬਾਪੂ ਜੀ ਦੇ ਨਾਲ ਗੱਲ ਕਰ ਰਿਹਾ ਸੀ। ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ, ਅਸੀਂ ਨਾ ਜੀ ਬਿਲਕੁਲ ਅੱਜ ਮੀਟਿੰਗ ਕਿਤੇ ਸਾਡੀ ਚੱਲ ਰਹੀ ਸੀਗੀ ਇਹੋ ਹੀ ਹੜ੍ਹਾਂ ਨੂੰ ਲੈ ਕੇ।
ਜੀ, ਜੀ।
ਕੋਈ ਇਸ ਤਰ੍ਹਾਂ ਦੀ ਪਲਾਨ ਨਹੀਂ ਸੀਗੀ। ਅਸੀਂ ਮੀਟਿੰਗ 'ਚ ਸੀਗੇ, ਇਹ ਕੈਂਪ 'ਚ ਸੀਗੇ। ਕੈਂਪ ਤੇ ਆ ਕੇ ਅਸੀਂ ਇਹਨਾਂ ਨੂੰ ਮਿਲਣ ਵਾਸਤੇ ਆਏ ਹਾਂ ਤੇ ਆ ਕੇ ਕੋਈ ਗੱਲ ਨਹੀਂ ਹੋਈ, ਸਿਰਫ ਇੱਕ ਗੱਲ ਇੰਨੀ ਕੁ ਹੋਈ ਕਿ ਉੱਥੇ ਕੈਂਪ ਲੱਗਾ ਆ ਤੇ ਸਾਨੂੰ ਐਂ ਲੱਗ ਰਿਹਾ ਕਿ ਅਸੀਂ ਉਸ ਕੈਂਪ ਦੇ ਵਿੱਚ ਜਾਈਏ। ਇਹਨਾਂ ਦੇ ਨਾਲ ਜਦੋਂ ਗੱਲ ਹੋਈ ਤੇ ਇਹ ਗੱਲ ਜਦੋਂ ਦੱਸੀ ਤੇ ਇਹਨਾਂ ਵੀਰਾਂ ਨੇ ਵੀ ਉਸੇ ਵੇਲੇ ਕਿਹਾ ਕਿ ਨਹੀਂ, ਆਪਾਂ ਉੱਥੇ ਜਾਣਾ। ਮੈਂ ਕਿਹਾ ਕਿ ਤੁਸੀਂ ਕੰਮ ਨਹੀਂ ਆਪਣੇ ਜਾਣਾ? ਕਹਿੰਦੇ ਕੋਈ ਗੱਲ ਨਹੀਂ, ਕੰਮ ਰਹਿਣ ਦਿਓ, ਅਸੀਂ ਉੱਥੇ ਜਾਣਾ ਪਹਿਲਾਂ।
ਤੇ ਜਦੋਂ ਅਸੀਂ ਇੱਥੇ ਆਏ ਆਂ, ਆ ਕੇ ਆਹ ਸਾਰਾ ਸਿਸਟਮ ਵੇਖਿਆ, ਭੈਣ ਨੂੰ ਮਿਲੇ ਆਂ, ਬਾਪੂ ਜੀ ਨੂੰ ਮਿਲੇ ਆਂ। ਇਹਨਾਂ ਦੇ ਵੇਖੋ ਹੈਂਡੀਕੈਪ, ਇਹਨਾਂ ਦੇ ਕੋਲ ਪਿੱਛੇ ਵੀ ਮੈਂ ਵਿਖਾਉਣਾ ਚਾਹੁੰਦਾ, ਕੋਈ ਇਹ ਕੰਮ ਕਾਰ ਵੀ ਨਹੀਂ ਸਕਦੇ।
ਕੰਮ ਕਾਰ ਵੀ ਨਹੀਂ ਕਰ
ਜਿੱਥੇ ਮੇਰੇ ਵੀਰ ਜੀ ਨੇ, ਇਹ ਮੇਰੇ ਸਰਬਜੀਤ ਵੀਰ ਜੀ ਹੁਣਾਂ ਨੇ ਇਹ ਇੱਕ ਗੱਲ ਕੀਤੀ ਸੀਗੀ, ਮੈਂ ਵੀ ਪਿੱਛੇ ਗੱਲ ਕੀਤੀ ਸੀ ਕਿ ਇਹਨਾਂ ਨੂੰ ਟੈਂਪਰੇਰੀ ਸ਼ੈਲਟਰ ਜਿਹੜਾ ਉਹ ਨਾਲ ਬਣਾ ਕੇ ਵੀ ਦਿਆਂਗੇ, ਪਰ ਹੁਣ ਔਨ the time ਅਸੀਂ ਇਹਨਾਂ ਨੂੰ ਇੱਥੇ 11,000 ਰੁਪਈਆ ਜਿਹੜਾ ਆ, ਉਹ ਸੇਵਾ ਵੀ ਜਿਹੜੀ ਆ ਹੁਣ ਇਮੀਡੀਏਟ।
ਬੋਲੇ ਸੋ ਨਿਹਾਲ। ਕੀ ਨਾਮ ਵੀਰ ਜੀ ਤੁਹਾਡਾ?
ਲਾਭ ਸਿੰਘ।
ਲਾਭ ਸਿੰਘ ਜੀ, ਇਸੇ ਪਿੰਡ ਦੇ ਜੇ?
ਹਾਂਜੀ, ਹਾਂਜੀ।
ਡੱਬਰ ਦੇ ਹੀ?
ਹਾਂਜੀ, ਹਾਂਜੀ।
ਇਹ ਬੇਬੇ ਬਾਪੂ ਦਾ ਵਾਰਸ ਪੰਜਾਬ ਵੱਲੋਂ ਆਪ ਜੀ ਦੇ ਖਾਤੇ ਦੇ ਵਿੱਚ 11,000 ਰੁਪਈਆ ਆ ਰਿਹਾ ਜੀ।
ਹਾਂਜੀ, ਹਾਂਜੀ।
ਇਹ ਹੁਣ ਤੁਹਾਡੀ ਜ਼ਿੰਮੇਵਾਰੀ ਆ, ਬੇਬੇ ਬਾਪੂ ਦੇ ਜਦੋਂ ਵੀ ਕੰਮ ਲੱਗੇਗਾ, ਜਾਂ ਜਿੱਦਾਂ ਸਰਬਜੀਤ ਭਾਜੀ ਕਹਿਣਗੇ, ਇਹਨੂੰ ਉਸੇ ਤਰ੍ਹਾਂ ਹੀ ਕਰਨਾ।
ਹਾਂਜੀ, ਉਸੇ ਵੇਲੇ। ਹਾਂਜੀ, ਹਾਂਜੀ।
ਮਨਜ਼ੂਰ ਹੈ ਜੀ?
ਮਨਜ਼ੂਰ ਹੈ ਜੀ।
ਹਾਂਜੀ ਵੀਰ ਜੀ, ਆਹ ਦੇਖੋ ਜੀ, ਸਕੈਨ ਹੋ ਗਿਆ ਜੇ ਤੇ ਆਹ 11,000 ਰੁਪਈਏ। ਬੇਬੇ ਬਾਪੂ ਜੀ ਕਿੱਥੇ? ਬਾਪੂ ਜੀ ਕਿੱਥੇ ਨੇ? ਬਾਪੂ ਜੀ, 11,000 ਰੁਪਈਏ ਤੁਹਾਡੇ ਆਹ ਵੀਰ ਜੀ ਦੇ ਖਾਤੇ ਦੇ ਵਿੱਚ ਚੱਲ ਗਿਆ। ਇਹ ਤੁਹਾਡੇ ਮਕਾਨ ਦੇ ਲਈ ਹੈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਜਦੋਂ ਵੀ ਲੇਬਰ ਲੂਬਰ ਹੋਏਗੀ, ਇਹ ਭਾਜੀ ਜਿਹੜੇ ਆ ਇਸੇ ਦੇ ਵਿੱਚੋਂ ਖਰਚਾ ਕਰਨਗੇ ਜੀ।
ਜੀ, ਇੱਕ ਵਾਰ ਸਤਿ ਸ੍ਰੀ ਅਕਾਲ।
ਹਾਂਜੀ।
ਤੇ ਕੀ ਤੁਸੀਂ ਵੇਖੋਗੇ ਕਿ ਤੁਹਾਡੇ ਤੱਕ 11,000 ਪਹੁੰਚਿਆ ਜਾਂ ਨਹੀਂ ਪਹੁੰਚਿਆ ਜੀ?
ਹਾਂਜੀ, ਪਹੁੰਚ ਗਿਆ।
ਬਾਪੂ ਜੀ, ਵਾਰਸ ਪੰਜਾਬ ਦੇ ਆ ਗਏ ਜੀ, ਕੀ ਕਹਿੰਦੇ ਹੋ?
ਬਹੁਤ ਮਿਹਰਬਾਨੀ, ਮੈਂ ਤੇ ਇਹਨਾਂ ਨੂੰ ਧੰਨਵਾਦ ਕਰਾਂਗਾ।
ਧੰਨਵਾਦ ਸ੍ਰੀ ਗੁਰੂ ਰਾਮਦਾਸ।
ਗੁਰੂ ਰਾਮਦਾਸ ਪਾਤਸ਼ਾਹ।
ਧੰਨਵਾਦ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਕਿਹਦਾ ਕਰਨਾ?
ਗੁਰੂ ਰਾਮਦਾਸ ਜੀ ਦਾ।
ਗੁਰੂ ਰਾਮਦਾਸ ਜੀ ਦਾ ਧੰਨਵਾਦ ਕਰੋ। ਤੇ ਇਹ 11 ਨਹੀਂ, ਇਹ ਕਦੋਂ 11 ਲੱਖ ਬਣ ਜਾਣੇ ਆ, ਇਹ ਪਤਾ ਹੀ ਨਹੀਂ ਚੱਲਣਾ। ਤੋ
ਮੇਰੇ ਮਨ 'ਚ ਤਾਂ ਭਰ ਰਿਹਾ, ਮੈਂ ਇੰਨੀ ਵੀ ਮੇਰੀ ਜੁਰਤ ਨਹੀਂ ਹੈਗੀ।
ਓਹੋ ਬਾਪੂ, ਰੋਣਾ ਨਹੀਂ ਹੈ ਬਸ।
ਵੀ
ਤੋ ਤੁਸੀਂ ਪਹਿਲਾਂ ਤਾਂ ਅੱਥਰੂ ਰੋਕੋ। ਮਾਤਾ ਜੀ, ਰੋਣਾ ਨਹੀਂ ਹੈ।
ਰੋਣਾ ਨਹੀਂ ਹੈ।
ਗੁਰੂ ਪਾਤਸ਼ਾਹ ਦੇ ਪੋਤੇ ਆ, ਤੁਹਾਡੇ ਪੋਤੇ ਆ, ਤੁਹਾਡੇ ਕੋਲੇ ਆਏ ਆ ਤੇ ਐਵੇਂ ਨਹੀਂ ਆ ਗਏ।
ਮੈਨੂੰ ਇੱਕ ਚੀਜ਼ ਲੱਗਦਾ ਕਿ ਕਲਾ ਹੋਰ ਵਰਤਣ ਵਾਲੀ ਆ। ਗੁਰੂ ਪਾਤਸ਼ਾਹ ਕਿਰਪਾ ਕਰਨ, ਹੋਰ ਵੀ ਸੇਵਾਵਾਂ ਆਉਣਗੀਆਂ, ਹੋਰ ਵੀ ਚੀਜ਼ਾਂ ਹੋਣਗੀਆਂ, ਹੋਰ ਵੀ ਗੱਲਾਂ ਹੋਣਗੀਆਂ। ਬਾਪੂ ਜੀ ਦੇ ਜਿਹੜੇ ਆਂਸੂ ਆ ਨਾ, ਉਹ ਇਹ ਬਿਆਨ ਕਰਦੇ ਆ ਕਿ ਜਦੋਂ ਤੱਕ ਗੁਰੂ ਰਾਮਦਾਸ ਪਾਤਸ਼ਾਹ ਦੀ ਸਿੱਖ ਕੌਮ ਦੇ ਉੱਤੇ ਇਸੇ ਤਰੀਕੇ ਨਾਲ ਕਿਰਪਾ ਰਹੀ, ਸਾਡਾ ਪੰਥ ਪ੍ਰਗਟਿਆ ਏ, ਉਦੋਂ ਤੱਕ ਸਾਨੂੰ ਕੋਈ ਆਫਤਾਂ, ਸਾਨੂੰ ਕੋਈ ਵੀ ਚੀਜ਼ ਝੁਕਾ ਨਹੀਂ ਸਕਦੀ। ਅਸੀਂ ਇੱਕ ਮੁੱਠ ਹੋ ਕੇ ਚੱਲਦੇ ਰਹੀਏ। ਬਾਪੂ ਜੀ, ਸਦਾ ਹੀ ਸਵਾਸ ਸਵਾਸ ਗੁਰੂ ਰਾਮਦਾਸ ਜੀ ਦਾ ਜ਼ਿਕਰ ਕਰਦੇ ਰਹੋ, ਉਹਨਾਂ ਦਾ ਨਾਂ ਲੈਂਦੇ ਰਹੋ। ਰਾਮਦਾਸ ਪਾਤਸ਼ਾਹ ਬਹੁਤ ਕਰਨਗੇ ਕੁਛ। ਜੋ ਵੀ ਅੱਜ ਅਸੀਂ, ਮੇਰੇ ਤੋਂ ਵੀ ਖੁਦ ਨਹੀਂ ਬੋਲਿਆ ਜਾ ਰਿਹਾ, ਮੈਂ ਵੀ ਭਾਵੁਕ ਜਿਹਾ ਹੋ ਗਿਆ। ਗੁਰੂ ਪਾਤਸ਼ਾਹ ਨੇ ਪ੍ਰਗਟ ਕੀਤੀ ਹੋਈ ਕੌਮ, ਉਹ ਜਦੋਂ ਤੱਕ ਜਿਉਂਦੀ ਆ, ਉਦੋਂ ਤੱਕ ਮੈਨੂੰ ਨਹੀਂ ਲੱਗਦਾ ਕਿ ਸਾਡੇ ਬੇਬੇ ਬਾਪੂਆਂ ਦੀ ਅੱਖਾਂ ਦੇ ਵਿੱਚ ਹੰਝੂ ਹੋਣਗੇ। ਗੁਰੂ ਪਾਤਸ਼ਾਹ ਕਿਰਪਾ ਕਰਨਗੇ ਜੀ।
ਗੁਰੂ ਨਾਨਕ ਲੰਗਰ ਮਿਸ਼ਨ ਦੇ ਵੀਰ ਜਤਿੰਦਰ ਸਿੰਘ ਜੀ ਜੁੜੇ ਨੇ। ਵੀਰ ਜੀ, ਮਾਹੌਲ ਦੇਖ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਇਸ ਮਾਹੌਲ ਨੂੰ ਦੇਖ ਕੇ?
ਵੀਰ ਜੀ, ਸਾਰੇ ਵੀਰ ਸਾਡੇ ਸਾਰਾ ਕੁਝ ਬੋਲ ਬੈਠੇ ਨੇ ਤੇ ਮਾਹੌਲ ਦੇ ਬਾਰੇ ਸਭ ਕੁਝ ਦੱਸ ਬੈਠੇ ਨੇ। ਤੇ ਗੁਰੂ ਨਾਨਕ ਲੰਗਰ ਮਿਸ਼ਨ ਦੀ ਤਰਫੋਂ ਜਿਹੜੀ ਸੇਵਾ ਹੋਏਗੀ ਸਰੀਏ ਦੀ ਤੇ ਸੀਮਿੰਟ ਦੀ ਸੇਵਾ ਜਿਹੜੀ, ਅਸੀਂ ਇੰਨੇ ਦੂਰ ਆ ਨਹੀਂ ਸਕਦੇ ਤੇ ਇਹ ਵਾਰਿਸ ਪੰਜਾਬ ਦਾ ਜਿਹੜਾ ਅਕਾਊਂਟ ਨੰਬਰ ਹੋਏਗਾ, ਅਸੀਂ ਉਸੇ ਪੈਸੇ ਪਾ ਦਿਆਂਗੇ।
ਵਾਹਿਗੁਰੂ। ਕੀ ਕਹਿੰਦੇ ਹੋ?
ਜਿੰਨੇ ਪੈਸੇ ਹੋਣਗੇ।
ਖੁਸ਼?
ਖੁਸ਼ ਹੋ ਗਿਆ ਮਨ।
ਵਾਹਿਗੁਰੂ।
ਅੱਛਾ ਜੀ, ਤੁਹਾਨੂੰ ਇੱਕ ਚੀਜ਼ ਕਹੀ, ਪਹਿਲਾਂ ਕਿਹਾ ਕਿ ਕੋਈ ਕਲਾ ਵਰਤੂਗੀ ਤਾਂ ਉਦੋਂ ਤਾਲਮਪੁਰਾ ਸਾਹਿਬ ਜੀ ਵੱਲੋਂ ਇਹ ਹੋ ਗਿਆ ਕਿ ਟੈਂਪਰੇਰੀ ਸ਼ੈਲਟਰ ਲੱਗ ਜੂਗਾ ਤੇ ਫਿਰ ਇਹ ਵੀ ਨਹੀਂ ਤੇ ਉਹਨਾਂ ਤਾਲਮਪੁਰਾ ਸਾਹਿਬ ਜੀ ਨੇ ਕਹਿਤਾ ਕਿ 11,000 ਦੀ ਜਿਹੜੀ ਸੇਵਾ ਹੁਣੇ ਕੀਤੀ ਜਾਊਗੀ ਤੇ ਤੁਹਾਨੂੰ ਫਿਰ ਗੱਲਾਂ ਕਰਦੇ ਕਰਦੇ ਕਿਹਾ ਕਿ ਕਲਾ ਹੋ ਸਕਦਾ ਕਿ ਇੱਕ ਹੋਰ ਵਰਤ ਜੇ, ਹੈ ਨਾ ਜੀ?
ਵਾਹ ਜੀ ਵਾਹ।
ਤੇ ਸੀਮਿੰਟ ਸਰੀਆ ਵੀ ਆ ਗਿਆ ਜੀ।
ਹਿੰਮਤ ਨਹੀਂ ਵੀ ਮੈਂ ਕਿਤੇ ਸੰਗਤ ਆਈ ਨੂੰ ਪਾਣੀ ਦਾ ਘੁੱਟ ਪਿਆ ਸਕਾਂ।
ਉਹ ਵਾਹ ਜੀ ਵਾਹ। ਬਾਪੂ ਜੀ, ਹੈ ਹੀ ਸਾਰਾ ਕੁਝ ਤੁਹਾਡਾ ਹੀ ਚੱਲ ਰਿਹਾ ਏ, ਇਹ ਸਭ ਕੁਝ ਤੁਹਾਡਾ ਹੀ ਹੈ।
ਹੋਰ ਮੈਨੂੰ ਕਿਸੇ ਗੱਲ ਦਾ ਨਹੀਂ, ਮੈਨੂੰ ਇਹੋ ਹੀ ਆ ਵੀ ਕਿਤੇ ਪਾਣੀ ਘਰ ਹੋਏ, ਪਾਣੀ ਪਿਆਵਾਂ।
ਵਾਰਿਸ ਪੰਜਾਬ ਦੇ ਆ ਗਏ ਆ ਤੁਹਾਡੇ ਘਰ ਹੁਣ। ਕੁਛ ਗੁਰੂ ਰਾਮਦਾਸ ਜੀ ਨੇ ਘੱਲਤਾ ਉਹਨਾਂ ਨੂੰ, ਆ ਗਏ ਆ।
ਨੇੜੇ ਹੁਣ ਹੋ ਜਾਊ।
ਕੋਲ ਹੀ ਖੜੇ ਆ ਤੁਹਾਡੇ ਸਾਰੇ।
ਹਾਂ।
ਤੇ ਹੁਣ ਅੱਥੂ ਪੂੰਝ ਕੇ ਤੇ ਹੁਣ ਖੁਸ਼ ਹੋ ਜਾਓ।
ਕੋਈ ਗੱਲ ਨਹੀਂ। ਨਹੀਂ, ਮਨ ਬੜਾ
ਠੀਕ ਹੈ, ਤੇ ਸਾਡੇ ਇਹ ਇਹਨਾਂ ਦੇ ਸਿਰ ਤੇ, ਸਾਡੇ ਸਿਰ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖੋ, ਅਰਦਾਸਾਂ ਕਰੋ ਤਾਂ ਕਿ ਅਸੀਂ ਜਿਹੜਾ ਹੈ ਇਸੇ ਤਰੀਕੇ ਦੇ ਨਾਲ ਸਾਰੇ ਮਿਲ ਜੁਲ ਕੇ, ਰਲ ਮਿਲ ਕੇ ਇਸ ਪੰਜਾਬ ਨੂੰ ਹੋਰ ਹਰਿਆ ਭਰਿਆ ਕਰ ਸਕੀਏ। ਪੁਨੀਤ ਵੀਰ ਜੀ, ਕੀ ਕਹਿਣਾ ਚਾਹੋਗੇ? ਯੂਨਾਈਟਿਡ ਸਿੱਖਸ ਦੀ ਤਰਫੋਂ ਤੁਸੀਂ ਵੀ ਇੱਥੇ ਖੜੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਸੀਂ ਦੇਖ ਹੀ ਰਹੇ ਹੋ, ਯੂਨਾਈਟਿਡ ਸਿੱਖ ਔਰ ਗੁਰੂ ਨਾਨਕ ਲੰਗਰ ਮਿਸ਼ਨ ਇਕੱਠੇ ਹੀ ਚੱਲ ਰਹੇ ਨੇ ਅੱਜ 20-25 ਦਿਨ ਤੋਂ।
ਜੀ।
ਤੇ ਅੱਜ ਜਤਿੰਦਰ ਵੀਰ ਨੇ ਵੀ ਇੱਕ ਬੜੀ ਵੱਡੀ ਗੱਲ ਕਹਿ ਦਿੱਤੀ ਹੈ ਕਿ ਇਹ ਘਰ ਦੇ ਹਾਲਾਤ ਦੇਖ ਕੇ ਬੇਬੇ ਬਾਪੂ ਲਈ ਜੋ ਸੀਮਿੰਟ ਔਰ ਸਰੀਏ ਦੀ ਸੇਵਾ ਹੈ, ਗੁਰੂ ਨਾਨਕ ਲੰਗਰ ਮਿਸ਼ਨ ਜੰਮੂ ਵਾਲੀ ਉਹ ਕਰੇਗੀ।
ਜੀ। ਵਾਹਿਗੁਰੂ। ਵਾਹ ਜੀ।
ਤੇ ਉਹ ਸੇਵਾ ਜਲਦ ਹੀ ਭਾਈ ਸਾਹਿਬ ਨੂੰ ਕੀਤੀ ਜਾਏਗੀ ਤੇ ਸਰਬਜੀਤ ਸਿੰਘ ਜੀ ਤੱਕ ਪਹੁੰਚ ਕੀਤੀ ਜਾਏਗੀ।
ਸਰਬਜੀਤ ਸਿੰਘ ਜੀ ਤੱਕ ਪਹੁੰਚ ਠੀਕ ਹੈ।
ਤੇ ਜਿਸ ਤਰ੍ਹਾਂ ਕਿ ਅਸੀਂ ਲੈਂਟਰ ਉੱਥੇ ਪਾਉਂਦੇ ਸਾਂ, ਅੱਜ ਇਹ ਲੈਂਟਰ ਆਪਣੇ ਘਰ ਪੰਜਾਬ ਵਿੱਚ ਵੀ ਪਾਇਆ।
ਕਿਆ ਬਾਤ ਹੈ ਜੀ, ਵਾਹ ਜੀ ਵਾਹ। ਤੋ ਇਹ ਹੈ ਜੀ ਪੰਜਾਬ। ਐਵੇਂ ਨਾ ਕਹੋ ਕਿ ਪੰਜਾਬ ਉੱਜੜ ਗਿਆ, ਐਵੇਂ ਨਾ ਕਹੋ ਕਿ ਪੰਜਾਬ ਹੜ੍ਹਾਂ ਦੀ ਮਾਰ ਨੂੰ ਨਹੀਂ ਸਹਾਰ ਸਕਦਾ। ਕਿਹੜੇ ਹੜ੍ਹ? ਬੜੇ ਬੜੇ ਹੜ੍ਹ ਆਏ, ਬੜੇ ਬੜੇ, ਅਟਕ ਰੋਕਤਾ, ਅਟਕ ਰੋਕਤਾ ਅਫਗਾਨਿਸਤਾਨ ਦੇ ਲਾਗੇ ਜਾ ਕੇ। ਆਹ ਰਾਵੀ ਕੀ ਹੈਗਾ? ਇਹ ਰਾਵੀ ਵੀ ਰੁਕ ਗਿਆ ਜੇ। ਤੇ ਹੁਣ ਮੈਨੂੰ ਨਹੀਂ ਲੱਗਦਾ ਕਿ ਰਾਵੀ ਦੀ ਹਿੰਮਤ ਪਵੇਗੀ, ਜਦੋਂ ਵਾਰਿਸ ਪੰਜਾਬ ਦੇ ਖੜ੍ਹ ਜਾਣ ਤਾਂ ਰਾਵੀ ਦੀ ਹਿੰਮਤ ਪਵੇਗੀ ਕਿ ਮੁੜ ਕੇ ਪੰਜਾਬ ਦੇ ਉੱਤੇ ਹਮਲਾ ਕਰੇ। ਤੇ ਉਮੀਦ ਕਰਦੇ ਹਾਂ ਕਿ ਇਹੋ ਜਿਹੇ ਬੇਬੇ ਬਾਪੂ ਜੇ ਕਿਤੇ ਹੋਰ ਵੀ ਹੋਵਣ ਤੇ ਇਹੋ ਜਿਹੇ ਵਾਰਿਸ ਪੰਜਾਬ ਦੇ, ਗੁਰੂ ਨਾਨਕ ਲੰਗਰ ਮਿਸ਼ਨ, ਯੂਨਾਈਟਿਡ ਸਿੱਖਸ ਦੇ ਵੀਰ ਉੱਥੇ ਵੀ ਆਪਣੇ ਆਪ ਹੀ ਜਿਹੜਾ ਹੈ ਗੁਰੂ ਰਾਮਦਾਸ ਜੀ ਪਹੁੰਚਾ ਦੇਣ, ਤਾਂ ਕਿ ਇਹੋ ਜਿਹੇ ਬਾਪੂ ਤੇ ਬੇਬੇ ਜਿਹੜੇ ਨੇ ਬਿਨਾਂ ਸ਼ੈਲਟਰ ਤੋਂ ਨਾ ਰਹਿ ਸਕਣ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।